ਹੇ ਹਰੀ ਅਕਾਲ ਪੁਰਖ ਅੰਤਰਜਾਮੀ, ਕਿਰਪਾ ਕਰ ਦਿਓ। ਕੀ ਕਿਰਪਾ ਚਾਹੁੰਦੇ ਆ? ਸਤਿਗੁਰੂ ਦਾਤਾ ਮੇਲ ਮਿਲਾਵੋ। ਔਰ ਜਿੱਥੇ ਸਤਿਗੁਰੂ ਦਾਤੇ ਨੇ ਉਹਨਾਂ ਦਾ ਮੇਲ ਕਿਹੜਾ ਆ ਆ ਬੈਠਾ ਹੈ, ਇਹਨਾਂ 'ਚ ਮੇਲ ਦਿਓ। ਇਸ ਮੇਲ ਵਿੱਚ ਕੁਛ ਬਣ ਕੇ ਨਾ ਆਈਏ। ਇਸ ਸੰਗ ਦੀ ਜਿਹੜੀ ਧੂੜੀ ਹੈ ਉਹ ਜਨਮਾਂ ਜਨਮਾਂ ਦੇ ਪਾਪ ਕੱਟ ਦਿੰਦੀ ਹੈ। ਖਾਲਸਾ ਜੀ, ਧੂੜੀ ਵਿੱਚ ਲੜੰਦੜੀ ਸੋਹਾ, ਨਾਨਕ ਤੈਸਾ ਨਾਲੇ। ਨਾਲ ਹੀ ਇਹਨਾਂ ਦੇ ਮੇਲ ਚ ਮਿਲਾ ਦਿਓ, ਹਰ ਨਾਮ ਦੇਵੋ ਆਧਾਰੇ।
ਨਾਮ ਸਦਾ ਸੁਖਦਾਈ ਹਰਿ ਕੋ, ਨਾਮ ਸਦਾ ਸੁਖਦਾਈ, ਨਾਮ ਸਦਾ ਸੁਖਦਾਈ ਹਰਿ ਕੋ, ਨਾਮ ਸਦਾ ਸੁਖਦਾਈ।